Hello ਜੀ, sat sri akal ji। Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣਾ। ਲਓ ਜੀ, ਸ਼ਾਮ ਦੇ ਸੱਤ ਸ਼ਾਇਦ ਸਵਾ ਕੁ ਚਾਰ ਦਾ ਟਾਈਮ ਹੈਗਾ, ਈਵਨਿੰਗ ਦਾ ਸਵਾ ਚਾਰ ਦਾ ਟਾਈਮ ਆ। ਇੱਥੇ ਮੈਂ ਲੱਗੀ ਹਾਂ ਹੁਣ ਤੁਹਾਨੂੰ ਸ਼ਾਪਿੰਗ ਦਿਖਾਉਣ, ਕੀ ਸ਼ਾਪਿੰਗ ਕੀਤੀ ਆ ਮੈਂ ਅੱਜ। ਕੱਲ੍ਹ ਕੱਲ੍ਹ ਜਿਵੇਂ ਕਿ ਆਪਾਂ ਸੌਦਾ ਲੈਣ ਗਏ ਸੀ, ਪਰ ਇੱਕ ਬੋਰੀ ਅਸੀਂ ਉੱਥੇ ਹੀ ਭੁੱਲ ਆਏ ਜੀ ਸੌਦੇ ਵਾਲੀ। ਜਾਂ ਪਿੰਦਰ ਨੂੰ ਕਹਿਤਾ ਸੀ ਮੈਂ ਕਿਹਾ ਵੀ ਤੂੰ ਚੱਕ ਲਈ ਸੌਦਾ, ਪਰ ਉਹ ਘੱਟ ਪਤਾ ਨਹੀਂ ਲੱਗਿਆ ਉਹਨੇ ਉੱਥੇ ਜਿਹੜੇ ਬਾਣੀਏ ਦੇ ਅਸੀਂ ਸੌਦਾ ਲੈਂਦੇ ਆ, ਪੁੱਛਿਆ ਉਹਨੇ ਵੀ ਇਹੀ ਆ, ਉਹ ਕਹਿੰਦੇ ਹਾਂ ਇਹੀ ਆ, ਉਹ ਵੀ ਭੁੱਲ ਗਏ ਜੀ। ਮੈਂ ਵੀ ਮੈਂ ਦੇਖਣਾ ਭੁੱਲ ਗਈ, ਚੈੱਕ ਕਰਨਾ, ਕਿਉਂਕਿ ਮੈਂ ਘਰ ਆ ਗਈ ਸੀ, ਪਿੰਦਰ ਆਇਆ ਬਾਅਦ ਦੇ ਵਿੱਚ, ਮੇਰੀ ਨਣਦ ਆ ਜਿਵੇਂ ਕਿ ਉੱਥੇ। ਚਲੋ ਜੀ ਆ ਜਾਓ, ਉਹ ਤਾਂ ਇੱਕ ਦੋ ਦਿਨਾਂ 'ਚ। ਵੈਸੇ ਅਸੀਂ ਫੋਨ ਕਰ ਲਿਆ ਸੀਗਾ ਉਹਨਾਂ ਨੂੰ ਜਿਨ੍ਹਾਂ ਦੇ ਅਸੀਂ ਸੌਦਾ ਲੈਂਦੇ ਹਾਂ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆਪਣੀ ਜੋ ਵੀ ਮੈਂ ਕੁਛ ਖਰੀਦਿਆ ਕੱਲ੍ਹ। ਜ਼ਿਆਦਾ ਕੁਛ ਤਾਂ ਖਰੀਦਿਆ ਨਹੀਂ, ਉਹ ਆਪਾਂ ਇੱਕ ਦਿਨ ਬਾਅਦ ਦੇ ਵਿੱਚ ਜਾਵਾਂਗੇ, ਕਿਉਂਕਿ ਹਜੇ ਕਲੇਰ ਸਾਹਿਬ ਦੇ ਵੀ ਕੱਪੜੇ ਲੈ ਕੇ ਆਉਣੇ ਨੇ, ਮੈਂ ਆਪਣੇ ਲੈ ਕੇ ਆਉਣੇ ਨੇ, ਹਨਾ। ਕਾਫੀ ਹਜੇ ਸਮਾਨ ਜਿਹੜਾ ਰਹਿੰਦਾ ਗਾ। ਬਸ ਇਹ ਹੋ ਜਾਂਦਾ ਵੀ ਜਦੋਂ ਆਪਾਂ ਕਿਤੇ ਸ਼ਹਿਰ ਜਾਂਦੇ ਹਾਂ ਵੀ ਕਿਚਨ ਲਈ ਕੁਛ ਨਾ ਲੈ ਕੇ ਆਈਏ, ਹਨਾ। ਬਸ ਉਹ ਹੋ ਜਾਂਦਾ ਵੀ ਸ਼ੌਂਕ ਆ ਆਪਾਂ ਨੂੰ, ਕਈ ਚੀਜ਼ਾਂ ਦੇਖ ਕੇ ਪਸੰਦ ਆ ਜਾਂਦੀਆਂ ਨੇ, ਕਈ ਚੀਜ਼ਾਂ ਆਪਾਂ ਲੈਣੀਆਂ ਹੁੰਦੀਆਂ ਨੇ। ਲਓ ਜੀ, ਪਹਿਲੀ ਚੀਜ਼ ਤਾਂ ਹੈਗੀ, ਮੈਂ ਕਿਚਨ ਤੋਂ ਹੀ ਸ਼ੁਰੂ ਕਰੂੰਗੀ ਵੀ ਪਹਿਲਾਂ ਕਿਚਨ ਦਾ ਕੀ ਲੈ ਕੇ ਆਈ ਹਾਂ, ਕਿਉਂਕਿ ਇਹਨੂੰ ਇਹਦੀ ਮੈਨੂੰ ਕਾਫੀ ਜ਼ਰੂਰਤ ਵੀ ਸੀਗੀ ਤੇ ਕੰਮ ਦੀ ਚੀਜ਼ ਵੀ ਸੀਗੀ ਇਹ, ਕਿਉਂਕਿ ਚਮਚ ਸੀਗੇ ਜਿਹੜੇ ਉਹ ਇੱਧਰ ਉੱਧਰੋਂ ਇੱਕ ਉਹਦੇ ਵਿੱਚ ਰੱਖੇ ਹੋਏ ਸੀਗੇ, ਤੇ ਇੱਕ ਚਲੋ ਇਹ ਹੈਂਗ ਵਗੈਰਾ ਹੋ ਜੂ। ਪਹਿਲਾਂ ਤਾਂ ਪਾ ਲੈ ਕੇ ਆਇਆ ਚਮਚ ਰੱਖਣ ਵਾਸਤੇ, ਇਹਦੀ ਮੈਨੂੰ ਕਾਫੀ ਜ਼ਰੂਰਤ ਸੀਗੀ। ਇਹ ਸੌ ਰੁਪਏ ਦਾ ਹੀ ਆਇਆ, ਨਾਲ ਨਾਲ ਮੈਂ ਪ੍ਰਾਈਸ ਵੀ ਦੱਸੂੰਗੀ ਇਹਨਾਂ ਦੇ। ਇਹ ਸੌ ਰੁਪਏ ਦਾ ਆਇਆ ਜੀ, ਬਾਕੀ ਠੀਕ ਆ, ਵਧੀਆ ਗਾ, ਐਵੇਂ ਨਹੀਂ ਹੈਗਾ ਵੀ ਹਲਕਾ ਗਾ, ਠੀਕ ਆ। ਇਹ ਸੌ ਰੁਪਏ ਦਾ ਆਇਆ, ਨੜਿਨਵੇਂ ਸਟੋਰ ਦੇ ਵਿੱਚੋਂ ਲੈ ਕੇ ਆਈ ਹਾਂ ਜੀ ਮੈਂ। ਤੇ ਦੂਸਰਾ ਹੈਗਾ ਜਿਹੜਾ ਇੱਕ ਲੈ ਕੇ ਆਈ ਹਾਂ ਕੰਟੇਨਰ। ਮੈਨੂੰ ਦੇਖ ਕੇ ਨਾ ਸਾਹਮਣੇ ਮੇਰੀ ਨਿਗਾਹ ਪੈ ਗਈ, ਜਿਵੇਂ ਕਿ ਆਪਾਂ ਨੂੰ ਮੈਂ ਤੁਹਾਨੂੰ ਦੱਸਿਆ ਵੀ ਕਾਫੀ ਚੀਜ਼ਾਂ ਆਪਾਂ ਨੂੰ ਜਾ ਕੇ ਹਨਾ ਉੱਥੇ ਵੀ ਪਸੰਦ ਆ ਜਾਂਦੀਆਂ ਨੇ, ਆਪਾਂ ਤਾਂ ਵੀ ਲੈ ਲੈਂਦੇ ਹਾਂ। ਬਹੁਤ ਸੋਹਣਾ ਲੱਗਿਆ ਇਹ ਕੰਟੇਨਰ ਮੈਨੂੰ, ਦੂਰੋਂ ਹੀ ਮੇਰੀ ਨਿਗਾਹ ਪੈ ਗਈ, ਮੈਂ ਉਹਦੀ ਚੱਕ ਲਿਆ, ਮੈਨੂੰ ਵਧੀਆ ਲੱਗਿਆ। ਆਹ ਦੇਖੋ, ਇਹਦੇ ਨਾਲ ਇਸ ਤਰ੍ਹਾਂ ਦਾ ਚਮਚ ਵੀ ਆਇਆ ਗਾ, ਆਹ ਦੇਖੋ ਵੱਡਾ ਤੇ ਇਸ ਤਰ੍ਹਾਂ ਦਾ ਹੈਗਾ ਇਹ ਡਿਜ਼ਾਈਨ ਇਹਦਾ, ਮੈਨੂੰ ਇੰਨਾ ਸੋਹਣਾ ਲੱਗਿਆ, ਬਹੁਤ ਵਧੀਆ ਲੱਗਿਆ। ਮੈਂ ਕਿਹਾ ਸ਼ੱਕਰ ਜਾਂ ਗੁੜ ਵਗੈਰਾ ਹਨਾ ਕੁਛ ਵੀ ਪਾ ਲਓ, ਚੱਲ ਪੈ ਜੂਗੀ, ਦੋ ਢਾਈ ਤਿੰਨ ਕਿੱਲੋ ਚੀਜ਼ ਆਰਾਮ ਨਾਲ ਪੈ ਜੂਗੀ। ਇਸ ਤਰ੍ਹਾਂ ਇੱਕੋ ਹੀ ਸੀਗਾ, ਜੇ ਉਹਨਾਂ ਕੋਲ ਹੋਰ ਹੋਣਾ ਹੁੰਦਾ ਨਾ ਤਾਂ ਮੈਂ ਦੋ ਲੈ ਕੇ ਆਉਂਦੀ ਜ਼ਰੂਰ, ਪਰ ਇੱਕ ਪੀਸ ਹੀ ਸੀਗਾ ਉਹਨਾਂ ਕੋਲ ਇਹਦੇ ਨਾਲ ਦਾ ਹਨਾ। ਲਓ ਜੀ, ਨੈਕਸਟ ਇਹ ਹੋ ਗਿਆ, ਇਹ ਵੀ ਆਪਾਂ ਨੂੰ ਸੌ ਰੁਪਏ ਦਾ ਹੀ ਮਿਲਿਆ ਜੀ। ਨਾਲ ਨਾਲ ਮੈਂ ਪ੍ਰਾਈਸ ਦੱਸਦੀ ਜਾਊਂਗੀ ਤੁਹਾਨੂੰ ਹਨਾ। ਤੇ ਇੱਕ ਮੈਂ ਲੈ ਕੇ ਆਈ ਆਂਗੀ ਕੰਟੇਨਰ, ਆ ਇਸ ਤਰ੍ਹਾਂ ਦੇ। ਇਹਦੇ ਵਿੱਚੋਂ ਇਹ ਹੈਗਾ ਪੂਰਾ ਪੰਜ ਦਾ ਸੈੱਟ ਸੀਗਾ। ਇਹਦੇ ਵਿੱਚੋਂ ਜਿਹੜੇ ਇੱਕ ਕੰਟੇਨਰ ਦੇ ਵਿੱਚ ਮੈਂ ਸਣੀ ਨੂੰ ਅੱਜ ਚਨੇ ਉਬਾਲ ਕੇ ਨਾ ਚਨੇ ਪਾਤੇ ਸੀਗੇ। ਇਹ ਵਾ ਚਾਰ ਦਾ ਇਸ ਤਰ੍ਹਾਂ ਵਧੀਆ ਹੈਗਾ, ਏਅਰ ਟਾਈਟ ਆ ਇਹ ਵੀ। ਕੁਛ ਕਿਚਨ ਦੇ ਵਿੱਚ ਚਾਹੇ ਥੋੜ੍ਹੀ ਬਹੁਤੀ ਸਬਜ਼ੀ ਜਾਂ ਕੋਈ ਮਿਰਚ ਵਗੈਰਾ ਹੋ ਗਈ ਹੈ ਨਾ, ਜਿਵੇਂ ਛੋਟੇ ਮੋਟੇ ਇੱਦਾਂ ਚੀਜ਼ਾਂ ਨੇ ਆਪਾਂ ਜਿਹੜੀਆਂ ਰੱਖ ਸਕਦੇ ਹਾਂ, ਜਾਂ ਥੋੜ੍ਹੀ ਬਹੁਤੀ ਜਿਵੇਂ ਟਿਫਨ ਦੇ ਵਿੱਚ ਸਵੇਰ ਟਾਈਮ ਸਬਜ਼ੀ ਕੋਈ ਥੋੜ੍ਹੀ ਬਣਾ ਕੇ ਪਾਉਣੀ ਆ ਹੈ ਨਾ, ਉਹ ਕੱਟ ਕੇ ਰੱਖ ਦਿਓ, ਇਹ ਵਧੀਆ ਰਹਿੰਦੇ ਨੇ। ਮੈਨੂੰ ਕਾਫੀ ਟਾਈਮ ਤੋਂ ਸੀਗਾ ਵੀ ਮੈਂ ਲੈ ਕੇ ਆਵਾਂ, ਪਰ ਇਹ ਲੈ ਆਈ ਮੈਂ, ਹੈ ਨਾ। ਇਹ ਪੰਜ ਦਾ ਸੈੱਟ ਆ, ਹਾਂਜੀ ਪੰਜ ਦਾ ਸੈੱਟ ਆ ਇਹ। ਇਹ ਵੀ ਸੌ ਰੁਪਏ ਦੇ ਮਿਲੇ ਆਪਾਂ ਨੂੰ ਪੰਜ ਪੀਸ, ਠੀਕ ਆ ਜੀ। ਨਾਲ ਨਾਲ ਮੈਂ ਕਿਹਾ ਚਲੋ ਪ੍ਰਾਈਸ ਦੱਸ ਦਿੰਦੀ ਹਾਂ ਵੀ ਫਿਰ ਬਾਅਦ ਦੇ ਵਿੱਚ ਤੁਸੀਂ ਕਮੈਂਟ ਕਰੋਗੇ ਨਾ ਵੀ ਕਿੰਨੇ ਦਾ ਹੈ। ਤੇ ਇੱਕ ਚੀਜ਼ ਹੋਰ ਮੈਨੂੰ ਉੱਥੇ ਵਧੀਆ ਲੱਗੀ, ਬਸ ਉਹੀ ਵੀ ਪਸੰਦ ਆ ਗਈ। ਇਹ ਮੈਨੂੰ ਬਹੁਤ ਸੋਹਣੀ ਲੱਗੀ ਜੀ, ਹੈਗੀ ਪਰ ਹਲਕੀ ਆ, ਪਰ ਚਲੋ ਠੀਕ ਆ ਗਈ। ਸਬਜ਼ੀ ਸੁਬਜੀ ਕੱਟਣ ਨੂੰ, ਧੋਣ ਨੂੰ ਹਨਾ, ਜਾਂ ਫਿਰ ਰਾਈਸ ਵਗੈਰਾ ਜਿਵੇਂ ਹੁੰਦੇ ਨੇ, ਚੌਲ ਆਪਾਂ ਉਬਾਲ ਕੇ ਹਨਾ ਉਹਨਾਂ ਦਾ ਪਾਣੀ ਕੱਢਣਾ ਹੁੰਦਾ ਗਾ, ਉਹਦੇ ਲਈ ਵੀ ਬਹੁਤ ਵਧੀਆ ਇਹ। ਮਿੰਟਾਂ ਦੇ ਵਿੱਚ ਪਾਣੀ ਜਿਹੜਾ ਨੁੱਚੜ ਜਿਆ ਕਰਨਾ। ਇਹੋ ਜਿਹੀਆਂ ਚੀਜ਼ਾਂ ਕਿਚਨ ਦੇ ਵਿੱਚ ਸੋਹਣੀਆਂ ਲੱਗਦੀਆਂ ਨੇ, ਇਹੀ ਚਾਰ ਚੰਨ ਲਾਉਂਦੀਆਂ ਨੇ। ਇੱਦਾਂ ਦੀਆਂ ਆਈਟਮਾਂ ਹੁੰਦੀਆਂ ਨੇ ਜਿਹੜੀਆਂ ਹਨਾ ਸੋਹਣੀਆਂ ਦੇਖਣ ਨੂੰ ਵੀ ਸੋਹਣੇ ਲੱਗਣ, ਤੇ ਉਹ ਕਿਚਨ ਉਹਦੇ ਨਾਲ ਆਪਣੇ ਆਪ ਜੱਚ ਜਾਂਦਾ। ਇਹੀ ਹੈ ਜੀ। ਹੋਰ ਤਾਂ ਦੇਖੋ ਸਾਡਾ ਹੁਣ ਘਰ ਸਿਰਫ ਹਜੇ ਬਣਨ ਵਾਲਾ ਹੀ ਹੈਗਾ, ਪਰ ਇੱਦਾਂ ਚੀਜ਼ਾਂ ਨਾਲ ਹੀ ਥੋੜ੍ਹੀ ਜਿਹੀ ਸਜਾਵਟ ਮੈਂ ਕਰ ਲੈਂਦੀ ਹਾਂ। ਲਓ ਜੀ, ਇਹ ਵੀ ਸੌ ਰੁਪਏ ਦੀ ਮਿਲੀ ਹੈਗੀ ਆਪਾਂ ਨੂੰ। ਇਹਦਾ ਵੀ ਆਪਾਂ ਪ੍ਰਾਈਸ, ਕਿਉਂਕਿ ਇਹ ਮੈਂ ਨਾਈਨਟੀ ਨਾਈਨ ਸਟੋਰ ਦੇ ਵਿੱਚੋਂ ਹੀ ਲਿਆ। ਚੀਜ਼ਾਂ ਵਧੀਆ ਹੁੰਦੀਆਂ ਨੇ ਜੀ ਉੱਥੇ, ਇਹ ਨਹੀਂ ਹੈਗਾ ਵੀ ਨਹੀਂ ਵਧੀਆ ਹੁੰਦੀਆਂ, ਚੀਜ਼ਾਂ ਵਧੀਆ ਹੁੰਦੀਆਂ ਕਾਫੀ ਹੱਦ ਤੱਕ। ਜਿਹੜੀਆਂ ਚੀਜ਼ਾਂ ਨੇ ਮੇਰੀਆਂ ਕਿਚਨ ਦੇ ਉੱਥੋਂ ਹੀ ਜ਼ਿਆਦਾਤਰ ਆਈਆਂ ਹੋਈਆਂ ਨੇ। ਲਓ ਜੀ, ਇਹ ਹੋ ਗਿਆ ਆਪਣਾ ਚਾਰ। ਮੈਂ ਇਹ ਲੈ ਕੇ ਆਈ ਕਿਚਨ ਲਈ, ਹਾਂਜੀ ਚਾਰ ਹੀ ਲੈ ਕੇ ਆਈ ਸੀ ਕਿਚਨ ਲਈ। ਤੇ ਬਾਕੀ ਉੱਥੇ ਜ਼ਿਆਦਾ ਵਧੀਆ ਕੁਛ ਹੋਰ ਲੱਗਿਆ ਨਹੀਂ ਮੈਨੂੰ। ਤੇ ਇੱਕ ਆਪਾਂ ਕਲੇਰ ਸਾਹਿਬ ਲਈ ਲੈ ਕੇ ਆਏ ਆਹ ਚੱਪਲਾਂ, ਪਰ ਇਹ ਚੱਪਲਾਂ ਨੇ ਜਿਹੜੀਆਂ ਉੱਥੇ ਮੈਨੂੰ ਕਾਫੀ ਵਧੀਆ ਲੱਗੀਆਂ ਤੇ ਇੱਥੇ ਮੈਨੂੰ ਆ ਕੇ ਘਰ ਆ ਕੇ ਪਸੰਦ ਨਹੀਂ ਲੱਗੀਆਂ। ਫਿਰ ਮੈਂ ਦੁਬਾਰਾ ਪੈਕ ਕਰਤੀਆਂ, ਮੈਂ ਕਿਹਾ ਚੇਂਜ ਕਰ ਦੇਵਾਂਗੇ, ਕਲਰ ਮੈਨੂੰ ਵਧੀਆ ਨਹੀਂ ਲੱਗਿਆ। ਉੱਥੇ ਮੈਨੂੰ ਇਹ ਲੱਗਿਆ ਵੀ ਕਾਫੀ ਬਰਾਊਨ ਦਾ ਹੀ ਲੈ ਲਾਂ ਹਨਾ, ਪਰ ਨਹੀਂ ਵਧੀਆ ਲੱਗਿਆ। ਮੈਂ ਕਿਹਾ ਚਲੋ ਚੇਂਜ ਕਰ ਦਾਂਗੇ। ਇਹ ਦਿੱਤੀਆਂ ਸੀ ਸਾਨੂੰ ਡੇਢ ਸੌ ਰੁਪਏ ਦੀਆਂ। ਇੱਕ ਮੈਂ ਵੀ ਲੈ ਕੇ ਆਈ ਹਾਂ ਆਪਣੇ ਲਈ ਡਾਕਟਰ ਚੱਪਲ, ਆਹ ਦੇਖੋ ਇਸ ਤਰ੍ਹਾਂ ਦੀ। ਮੈਨੂੰ ਇਸ ਤਰ੍ਹਾਂ ਦੀਆਂ ਚੱਪਲਾਂ ਵਧੀਆ ਲੱਗਦੀਆਂ ਨੇ ਜ਼ਿਆਦਾਤਰ ਹਨਾ। ਜਿਹੜੇ ਮੈਂ ਪਾਈ ਫਿਰਦੀ ਸੀ ਨਾ, ਤਾਂ ਮੈਨੂੰ ਬਿਲਕੁਲ ਵੀ ਵਧੀਆ ਨਹੀਂ ਲੱਗਦੀਆਂ ਰਬੜ ਜਿਹੀ ਦੀਆਂ। ਚਲੋ ਜੇ ਇਹ ਚੱਪਲਾਂ ਸੀ, ਇਹ ਉਹਨੇ ਮੰਗੇ ਸੀਗੇ ਢਾਈ ਸੌ ਰੁਪਏ ਮੰਗਿਆ ਸੀ, ਦੋ ਸੌ ਰੁਪਏ ਦੀਆਂ ਆਪਾਂ ਨੂੰ ਮਿਲ ਗਈਆਂ ਸੀ ਇਹ। ਇਹ ਹੋ ਗਿਆ ਜੀ। ਕੋਈ ਜ਼ਿਆਦਾ ਕੁਛ ਤਾਂ ਕੱਲ੍ਹ ਖਰੀਦਿਆ ਨਹੀਂ ਕੁਛ, ਭਾਈ ਗਰਮੀ ਬਹੁਤ ਜ਼ਿਆਦਾ ਸੀਗੀ। ਮੈਨੂੰ ਤਾਂ ਹੁਣ ਵੀ ਬੁਖਾਰ ਚੜ੍ਹਿਆ ਪਿਆ, ਮੈਂ ਤਾਂ ਹੁਣ ਗੋਲੀ ਲੈ ਕੇ ਫਿਰ ਲੱਗੀ ਹਾਂ ਵੀਡੀਓ ਸ਼ੂਟ ਕਰਨ। ਅੱਜ ਸਵੇਰ ਤੋਂ ਕੋਈ ਵੀਡੀਓ ਸ਼ੂਟ ਹੋਇਆ ਹੀ ਨਹੀਂ ਹੈਗਾ। ਇੱਕ ਵੀਡੀਓ ਦਾ ਬਸ ਐਂਡ ਕਰਕੇ ਮੈਂ ਦੂਸਰਾ ਜਿਹੜਾ ਸਟਾਰਟ ਕਰਿਆ ਹੁਣ, ਇੱਕ ਸਵੇਰੇ ਐਂਡ ਕਰਤਾ ਸੀ। ਆਹ ਲਓ ਜੀ, ਆਹ ਪਿੰਦਰ ਲੈ ਕੇ ਆਇਆ ਟੀ-ਸ਼ਰਟ, ਆਹ ਦੇਖੋ, ਬਸ ਉਹ ਇਦਾਂ ਦੀ ਪਸੰਦ ਨੇ, ਇਸ ਤਰ੍ਹਾਂ ਦੀਆਂ ਬਾਹਾਂ ਨੇ। ਆਹ ਦੇਖੋ, ਬਸ ਆਹ ਚੀਜ਼ ਲੱਗੀ ਹੋਈ ਇਹ ਬਹੁਤ ਪਸੰਦ ਕਰਦਾ ਉਹ, ਬਹੁਤ ਜ਼ਿਆਦਾ ਉਹਨੂੰ ਪਸੰਦ ਨੇ। ਕਾਫੀ ਇਦਾਂ ਦੀਆਂ ਹੀ ਉਹਦੀਆਂ ਸ਼ਰਟਾਂ, ਗ੍ਰੇ ਤੇ ਬਲੈਕ ਦੀ ਪੱਟੀ ਦਿੱਤੀ ਹੋਈ ਆ ਤੇ ਰੈੱਡ ਦੇ ਵਿੱਚ ਇਦਾਂ ਗ੍ਰੇ ਦਾ ਬਣਿਆ ਹੋਇਆ ਪ੍ਰਿੰਟ। ਇਹ ਹੋ ਗਈ, ਇਹ ਮਿਲੀ ਚਾਰ ਸੌ ਰੁਪਏ ਦੀ, ਪਤਾ ਨਹੀਂ ਵੱਧ ਮੰਗੇ ਹੋਣਗੇ ਉਹਨੇ, ਚਾਰ ਚਾਰ ਸੌ ਰੁਪਏ ਦੀ ਲਵਾਈਆਂ ਨੇ ਦੋਨੇ। ਦੋ ਟੀ-ਸ਼ਰਟਾਂ ਲੈ ਕੇ ਆਇਆ। ਮੈਂ ਲੈ ਰਹੀ ਸੀ ਚੱਪਲਾਂ, ਫਿਰ ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਮੰਮੀ, ਮੈਂ ਕਿਹਾ ਹਾਂ, ਕਹਿੰਦਾ ਇੱਕ ਟੀ-ਸ਼ਰਟ ਸ਼ਰਟ ਦਵਾ ਦੇ। ਮੈਂ ਕਿਹਾ ਚੱਲ ਲੈ ਲੈ। ਇੱਕ ਆ ਬਲੈਕ, ਬਲੈਕ ਕਲਰ ਦਾ ਨਾ ਉਹਨੂੰ ਨਾ ਪਸੰਦ ਆ, ਇੰਨਾ ਪਸੰਦ ਆ, ਜ਼ਿਆਦਾ ਤਾਂ ਬਲੈਕ ਕਲਰ ਹੀ ਲੈ ਕੇ ਆਉਂਦਾ। ਆ ਲਓ, ਇੱਕ ਆ ਬਲੈਕ ਕਲਰ ਦੀ ਲੈ ਕੇ ਆਇਆ ਹੈਗਾ। ਬਲੈਕ ਇੰਨੀਆਂ ਸ਼ਰਟਾਂ ਨੇ ਉਹਦੇ ਕੋਲ, ਟੀ-ਸ਼ਰਟ ਆ ਬਹੁਤ ਜ਼ਿਆਦਾ, ਬਲੈਕ, ਵਾਈਟ, ਰੈੱਡ, ਇਹ ਜ਼ਿਆਦਾ ਉਹਨੂੰ ਪਸੰਦ ਨਹੀਂ ਹੈ। ਲਓ ਜੀ, ਇਹ ਹੋ ਗਿਆ, ਬਸ ਇਹੀ ਸ਼ਾਪਿੰਗ ਸੀਗੀ, ਬਾਕੀ ਸੌਦਾ ਹੀ ਹੈ ਜੀ ਆਪਣਾ, ਹਨਾ। ਉਹ ਇੱਕ ਬੋਰੀ ਅਸੀਂ ਉੱਥੇ ਹੀ ਭੁੱਲ ਆਏ। ਚਲੋ ਜਿਹੜਾ ਹੁਣ ਆਇਆ ਉਹਨੂੰ ਆਪਾਂ ਡੱਬਿਆਂ ਦੇ ਵਿੱਚ ਪਾਉਣਾ। ਸਭ ਤੋਂ ਪਹਿਲਾਂ ਇਹਨੂੰ ਵੀ ਮੈਂ ਵਾਸ਼ ਕਰਦੀ ਹਾਂ ਚੰਗੀ ਤਰ੍ਹਾਂ ਧੋ ਕੇ ਸਾਰੀਆਂ ਚੀਜ਼ਾਂ ਨੂੰ। ਇਹਨਾਂ ਨੂੰ ਪਹਿਲਾਂ ਰੱਖਦੇ ਆਪਾਂ ਬਾਹਰ ਧੁੱਪ 'ਚ ਥੋੜ੍ਹੀ ਦੇਰ, ਉਸ ਤੋਂ ਬਾਅਦ ਆਪਾਂ ਜਿਹੜਾ ਸੌਦਾ ਪੱਤਾ ਡੱਬਿਆਂ ਦੇ ਵਿੱਚ ਪਾਉਣਾ ਕਰਾਂਗੇ ਸ਼ੁਰੂ। ਚਲੋ ਜੀ, ਹੁਣ ਵੀਡੀਓ ਕਾਫੀ ਲੰਬਾ ਹੋ ਜਾਣਾ, ਹੁਣ ਆਪਾਂ ਹੁਣ ਇਹਨਾਂ ਨੂੰ ਧੋ ਕੇ ਰੱਖ ਲਵਾਂ, ਫਿਰ ਮਿਲਦੇ ਹਾਂ।
ਲਓ ਜੀ, ਆ ਡੱਬਾ ਧੋ ਕੇ ਧੁੱਪੇ ਰੱਖਤਾ ਸੀਗਾ, ਇਹਨੂੰ ਹੋ ਗਏ ਦਸ ਕੁ ਮਿੰਟ। ਇਹਨੂੰ ਮੈਂ ਹੁਣ ਥੋੜ੍ਹਾ ਪਾਸਾ ਇਹਦਾ ਬਦਲਣ ਆਈ ਸੀ, ਜਾਣੀ ਕਿ ਪਹਿਲਾਂ ਮੁੱਦਾ ਰੱਖਿਆ ਹੋਇਆ ਸੀ, ਹੁਣ ਇਹਨੂੰ ਮੈਂ ਇਸ ਤਰ੍ਹਾਂ ਟੇਢਾ ਕਰਕੇ ਰੱਖ ਗਈ ਵੀ ਜਿਹੜਾ ਵਿੱਚ ਇਹਦੇ ਪਾਣੀ ਹੈ ਨਾ ਉਹ ਸੁੱਕ ਜੂਗਾ। ਵੀ ਉਸ ਤੋਂ ਬਾਅਦ ਫਿਰ ਸੌਦਾ ਪੱਤਾ ਜਿਹੜਾ ਡੱਬਿਆਂ ਦੇ ਵਿੱਚ ਪਾਉਣਾ ਸ਼ੁਰੂ ਕਰਾਂਗੇ। ਤੇ ਇੱਥੇ ਹਜੇ ਕੱਪੜੇ ਵੀ ਰਹਿੰਦੇ ਨੇ ਤੈਅ ਕਰਨੇ। ਤੇ ਇੱਥੇ ਫਲੀਆਂ ਕੱਟਦੀ ਕੱਟਦੀ ਗਈ ਸੀ ਮੈਂ, ਅੱਜ ਬਣਨਗੀਆਂ ਗਵਾਰੇ ਦੀਆਂ ਫਲੀਆਂ। ਇਹਨਾਂ ਨੂੰ ਲੱਗੀ ਸੀ ਕੱਟਣ, ਕਿਉਂਕਿ ਇਹਨਾਂ 'ਤੇ ਕਾਫੀ ਜ਼ਿਆਦਾ ਜਿਹੜਾ ਟਾਈਮ ਲੱਗ ਜਾਂਦਾ। ਮੈਂ ਕਿਹਾ ਪਹਿਲਾਂ ਇਹੀ ਕੱਟ ਲਵਾਂ, ਵੀ ਬਾਅਦ ਦੇ ਵਿੱਚ ਕਰਦੇ ਕੰਮ।
ਲਓ ਜੀ, ਪਹਿਲਾਂ ਆਪਾਂ ਫਲੀਆਂ ਕੱਟ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਦੇਖਦੇ ਹਾਂ। ਮੇਰਾ ਫੋਨ ਵੀ ਟੇਢਾ ਹੋ ਗਿਆ ਕਿਤੇ ਹੋਰ, ਡਰ ਵੀ ਲੱਗਦਾ ਹੁਣ ਇਹਦੇ ਦਾ ਕਵਰ ਵਗੈਰਾ ਲੈ ਕੇ ਆਉਂਦੀ। ਲਓ ਜੀ, ਪਹਿਲਾਂ ਫਲੀਆਂ ਕੱਟ ਲਈਏ, ਫਲੀਆਂ ਕੱਟ ਕੇ ਉਸ ਤੋਂ ਬਾਅਦ ਫਿਰ ਦੇਖਦੇ ਰਾਸ਼ਨ ਪਾਵਾਂਗੀ, ਕੱਪੜੇ ਤੈਅ ਕਰ ਦੂੰਗੀ। ਸਨੀ ਵੀ ਆਉਣ ਵਾਲਾ ਹੀ ਆ, ਠੰਡੇ ਠੰਡੇ ਜਿਹੇ ਪਾ ਲੂੰਗੀ ਰਾਸ਼ਨ। ਲਓ ਜੀ, ਪਹਿਲਾਂ ਇੱਧਰ ਰੱਖਤਾ ਮੈਂ ਸਬਜ਼ੀ ਕੱਟ ਕੇ, ਦੁੱਧ ਗਰਮ ਤੇ ਬਾਹਰ ਰੱਖੀ ਹੋਈ ਮੇਰੀ ਚਾਹ। ਹਜੇ ਰਾਸ਼ਨ ਸਾਰਾ ਪਾਉਣਾ, ਡੱਬਾ ਚੰਗੀ ਤਰ੍ਹਾਂ ਸੁੱਕ ਗਿਆ ਦੇਖੋ, ਇਹਨੂੰ ਇੱਕ ਵਾਰ ਕੱਪੜੇ ਨਾਲ ਸਾਫ਼ ਕਰ ਲਾਂਗੇ, ਬਾਕੀ ਸਾਰਾ ਰਾਸ਼ਨ ਪਾਵਾਂਗੇ ਆਪਾਂ। ਆ ਪਿਆ ਹੈਗਾ, ਕੁਛ ਬਾਹਰ ਪਿਆ, ਕੁਛ ਇੱਦਾਂ ਇੱਧਰ ਪਿਆ ਐਵੇਂ। ਬਿਸਕਿਟ ਖਾ ਲਓ, ਪਹਿਲਾਂ ਚਾਹ ਪੀ ਲਈਏ।
ਲਓ ਜੀ, ਇੱਥੇ ਲੱਗੀ ਸੀ ਮੈਂ, ਬਾਹਰ ਮੇਰੀ ਰੱਖੀ ਹੋਈ ਹੈ ਚਾਹ, ਇੱਥੇ ਬਿਸਕਿਟ ਵਗੈਰਾ ਕੱਢਣ ਲੱਗੀ ਸੀ ਕੰਟੇਨਰ ਦੇ ਵਿੱਚ, ਕਿਉਂਕਿ ਸਨੀ ਆ ਗਿਆ ਸੀ। ਬਸ ਇੱਥੇ ਲੱਗੀ ਸੀਗੀ ਮੈਂ ਚਾਹ ਬਣਾਉਣ। ਚਾਹ ਮੇਰੀ ਬਾਹਰ ਰੱਖੀ ਹੋਈ ਹੈ ਗੈਸ 'ਤੇ। ਆਹ ਦੇਖੋ, ਇੱਧਰ ਚਾਹ ਵੀ ਰੱਖੀ ਹੋਈ, ਚਾਹ ਦੇ ਵਿੱਚ ਆਪਾਂ ਦੁੱਧ ਪਾ ਤਾ, ਬਣ ਗਏ। ਤੇ ਉਸ ਤੋਂ ਬਾਅਦ ਆਪਾਂ ਰਾਸ਼ਨ ਜਿਹੜਾ ਸੌਦਾ ਪੱਤਾ ਗਾ ਆਪਣਾ, ਉਹ ਪਾਉਣਾ ਸ਼ੁਰੂ ਕਰਾਂਗੇ। ਪਹਿਲਾਂ ਮੈਂ ਕਿਹਾ ਬੈਠ ਕੇ ਚਾਹ ਪੀ ਲਈਏ।
ਲਓ ਜੀ, ਚਾਹ ਵੀ ਆਪਣੀ ਬਣ ਚੁੱਕੀ ਆ।
ਲਓ ਜੀ, ਇੱਥੇ ਚਾਹ ਪੀਣ ਤੋਂ ਬਾਅਦ ਦੁਬਾਰਾ ਆ ਗਈ ਸੀ ਕਿਚਨ 'ਚ। ਇੱਥੇ ਲੱਗੇ ਮੈਂ ਹੁਣ ਸਾਰਾ ਰਾਸ਼ਨ ਇਕੱਠਾ ਕਰਨ ਸਲੈਬ ਦੇ ਉੱਪਰ ਹੀ, ਵੀ ਫਿਰ ਜਿੰਨੇ ਵੀ ਸੀਗੇ ਡੱਬੇ ਮੇਰੇ ਨਾ ਸਾਰੇ ਕੋਲ ਰੱਖ ਲਏ ਸੀ, ਵੀ ਸਾਰਾ ਰਾਸ਼ਨ ਪਾ ਦੂੰਗੀ। ਬਾਕੀ ਜਿਹੜਾ ਰਹਿ ਗਿਆ ਹੁਣ ਦੇਖਦੇ ਕਿਹੜੇ ਦਿਨ ਆਉਂਦਾ ਗਾ ਹੈ ਨਾ, ਕਿਉਂਕਿ ਹੁਣ ਕਈ ਦਿਨ ਟਾਈਮ ਵੀ ਨਹੀਂ ਹੈਗਾ। ਬਾਕੀ ਦੇਖਦੇ ਵੀ ਕਿੰਨੇ ਤੱਕ ਦਿਨਾਂ ਤੱਕ ਹੈ ਨਾ ਵਾਪਸ ਆਊਗਾ, ਫਿਰ ਉਹ ਫਿਰ ਸਾਂਭਿਆ ਜਾਊ। ਚਲੋ ਇੱਥੇ ਬਸ ਸਾਰਾ ਆਪਾਂ ਜੋ ਵੀ ਸੀਗਾ ਪਾ ਦਿੰਦੇ ਹਾਂ ਰਾਸ਼ਨ। ਪਾ ਕੇ ਉਸ ਤੋਂ ਬਾਅਦ ਹੋ ਗਿਆ ਸੀ ਥੋੜ੍ਹਾ ਜਿਹਾ ਲੇਟ ਹੀ, ਕਿਉਂਕਿ ਚਾਰ ਸਾਢੇ ਚਾਰ ਵਜੇ ਤਾਂ ਮੈਂ ਲੱਗੀ ਸੀਗੀ ਫਲੀਆਂ ਵਗੈਰਾ ਕੱਟਣ, ਮਤਲਬ ਤੁਹਾਨੂੰ ਸ਼ੋਪਿੰਗ ਦਿਖਾਉਣੀ ਲੱਗੀ ਸੀ ਸ਼ਾਇਦ ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਫਲੀਆਂ ਕੱਟੀਆਂ ਜਿਵੇਂ ਕਿ ਹੈ ਨਾ, ਹੋਰ ਦੁੱਧ ਨੂੰ ਉਬਾਲ ਦਿੱਤਾ, ਕਿਉਂਕਿ ਫਿਰ ਉਹ ਵੀ ਹੁੰਦਾ ਵੀ ਟਾਈਮ ਨਾਲ ਫਿਰ ਦਹੀਂ ਵਗੈਰਾ ਲੱਗ ਜੂ। ਉਸ ਤੋਂ ਬਾਅਦ ਫਿਰ ਮੈਂ ਦਹੀਂ ਵੀ ਨਾਲ ਦੀ ਨਾਲ ਹੀ ਲਾਤਾ ਸੀ, ਸੌਦਾ ਸਾਂਭਣ ਤੋਂ ਬਾਅਦ ਫਿਰ ਦਹੀਂ ਵੀ ਲਾਤਾ ਸੀਗਾ। ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਵੀ ਚਾਹ ਪਾਣੀ ਪੀ ਕੇ ਸ਼ਾਇਦ ਇੱਥੇ ਸੇਕ ਦਾ ਟਾਈਮ ਹੋ, ਆਪਣਾ ਵੀਡੀਓ ਦਾ ਵੀ ਥੋੜ੍ਹਾ ਬਹੁਤਾ ਕੰਮ ਕੀਤਾ ਅਤੇ ਲੇਟ ਹੀ ਹੋ ਗਈ ਸੀ, ਤਾਂ ਹੀ ਤੁਹਾਨੂੰ ਇੱਥੇ ਪਤਾ ਵੀ ਲੱਗ ਰਿਹਾ ਹੋਣਾ ਵੀਡੀਓ ਦੇ ਵਿੱਚ ਥੋੜ੍ਹਾ ਹਨੇਰਾ ਵੀ ਪੈਂਦਾ ਹੋਣਾ ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ ਵੀ ਹਨੇਰ ਸਵੇਰ ਉੱਪਰ ਸਾਂਭਿਆ ਗਿਆ ਹੈ ਨਾ, ਇੱਕ ਲੈ ਕੇ ਆਉਣੇ ਫਿਰ ਦੂਜਾ ਇਹਨੂੰ ਸਾਂਭਣ ਦੀ ਜਿਹੜੀ ਟੈਨਸ਼ਨ ਹੋ ਜਾਂਦੀ ਹੈਗੀ, ਡੱਬਿਆਂ ਦੇ ਵਿੱਚ ਸਾਫ਼ ਕਰ ਕਰਕੇ ਡੱਬੇ ਪਾਉਣਾ ਹੈ ਨਾ ਰਾਸ਼ਨ। ਅਤੇ ਮੈਨੂੰ ਜ਼ਿਆਦਾਤਰ ਰਾਸ਼ਨ ਕਹਿਣ ਦੀ ਉਹੀ ਆਦਤ ਹੈਗੀ, ਭੈਣਾਂ ਫਿਰ ਕਹਿ ਦਿੰਦੀਆਂ ਨੇ ਵੀ ਤੁਸੀਂ ਨਾ ਇੰਨਾ ਉਹ ਨਾ ਬੋਲਿਆ ਕਰੋ, ਪਰ ਜਦੋਂ ਜਿਹੜੀ ਆਦਤ ਬਣੀ ਹੋਈ ਜਿੱਦਾਂ ਆਪਾਂ ਬੋਲਦੇ ਫਿਰ ਉਹੀ ਆਵਾਜ਼ ਮੂੰਹ ਦੇ ਵਿੱਚੋਂ ਨਿਕਲਦੀ, ਉਹੀ ਬੋਲੀ ਬੋਲੀ ਜਾਂਦੀ ਹੈ ਹੈ ਨਾ। ਚਲੋ ਕੋਈ ਗੱਲ ਨਹੀਂ ਜੀ, ਉਹ ਤਾਂ ਆਪਾਂ ਹੌਲੀ ਹੌਲੀ ਉਹ ਕਰ ਲਾਂਗੇ। ਦੇਖੋ ਇੱਥੇ ਨਾਲ ਦੀ ਨਾਲ ਮੈਂ ਢੱਕਣ ਹਜੇ ਕਿਸੇ ਦੇ ਵੀ ਬੰਦ ਨਹੀਂ ਕੀਤੇ ਸੀ ਡੱਬੇ ਦੇ, ਬਸ ਇਹ ਹੈ ਵੀ ਪਾ ਪਾ ਕੇ ਸਾਰਿਆਂ ਨੂੰ ਮੈਂ ਨਾ ਰੱਖ ਰਹੀ ਸੀ ਵੀ ਬਾਅਦ ਦੇ ਵਿੱਚ ਦੇਖ ਕੇ ਮੈਂ ਢੱਕਣ ਲਗਾ ਦੂੰਗੀ, ਕਿਉਂਕਿ ਫਿਰ ਜੇ ਢੱਕਣ ਲਾਉਣ ਲੱਗ ਜਾਂਦੀ ਫਿਰ ਵੀਡੀਓ ਵੀ ਕਾਫੀ ਲੰਬਾ ਹੋ ਜਾਂਦਾ ਗਾ। ਤਾਂ ਕਰਕੇ ਮੈਂ ਕਿਹਾ ਚਲੋ ਹੁਣ ਲੱਗੀਆਂ ਰਾਸ਼ਨ ਪਾਉਣ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ। ਇਹ ਕੰਟੇਨਰ ਨੇ ਜਿਹੜੇ ਮੇਰੇ ਕਿੱਲੋ ਕਿੱਲੋ ਦੇ ਹੀ ਨੇਗੇ, ਇਹ ਮੈਂ ਮੰਗਵਾਏ ਸੀਗੇ ਮੀਸ਼ੋ ਤੋਂ, ਦੀਵਾਲੀ ਟਾਈਮ ਮੰਗਵਾਏ ਸੀ ਮੈਂ। ਬਹੁਤ ਵਧੀਆ ਨੇ, ਪਲਾਸਟਿਕ ਵੀ ਇਹਨਾਂ ਦੀ ਇੰਨੀ ਜ਼ਿਆਦਾ ਵਧੀਆ ਕਿ ਆਮ ਪਲਾਸਟਿਕ ਨਹੀਂ ਹੈਗੀ, ਵਧੀਆ ਪਲਾਸਟਿਕ, ਪਤਾ ਨਹੀਂ ਕਿਹੜੀ ਪਲਾਸਟਿਕ ਆ, ਮੈਂ ਨਾਮ ਸ਼ਾਇਦ ਭੁੱਲ ਗਈ ਇਹਨਾਂ ਦਾ, ਕਿਉਂਕਿ ਕਾ ਦੀਵਾਲੀ ਟਾਈਮ ਮੰਗਵਾਏ ਸੀ, ਕਾਫੀ ਮਹੀਨੇ ਹੋ ਗਏ। ਇੱਕ ਕਿੱਲੋ ਦਾਲ ਆ ਜਿਹੜੀ ਆਰਾਮ ਦੇ ਨਾਲ ਇਹਦੇ ਵਿੱਚ ਪੈ ਜਾਂਦੀ ਹੈ। ਬਹੁਤ ਵਧੀਆ ਕੰਟੇਨਰ ਨੇ ਇਹ, ਬਾਕੀ ਸੋਹਣੇ ਵੀ ਰੱਖ ਲੱਗਦੇ ਹਨ ਨਾ ਰੱਖੇ ਹੋਏ ਕਿਚਨ 'ਚ। ਉਸ ਤੋਂ ਬਾਅਦ ਦੇਖੋ ਆਪਾਂ ਲੱਗ ਗਏ ਇੱਥੇ ਸ਼ੱਕਰ ਪਾਉਣ। ਇਹਦੇ ਵਿੱਚ ਵੀ ਸ਼ੱਕਰ ਜਿਹੜੀ ਸੀਗੀ ਤਿੰਨ ਕਿੱਲੋ ਦੇ ਕਰੀਬ, ਤਿੰਨ ਕਿੱਲੋ ਦਾ ਹੈਗਾ ਵੇਟ ਦਾ ਇਹ ਡੱਬਾ ਜਿਹੜਾ, ਵਧੀਆ ਆਰਾਮ ਨਾਲ ਦੇਖੋ ਪੈ ਕੇ ਦੋ ਕਿੱਲੋ ਸ਼ੱਕਰ। ਇਹ ਖਾਣ ਲਈ ਉਹ ਲੈ ਕੇ ਆਈ ਸੀ ਵੀ ਹੈ ਨਾ, ਰੋਟੀ ਵਗੈਰਾ ਨਾਲ ਆਪਾਂ ਘੀ ਵਗੈਰਾ ਪਾ ਕੇ ਜਿੱਦਾਂ ਖਾਂਦੇ ਹਾਂ, ਬਸ ਖਾਣ ਲਈ ਲੈ ਕੇ। ਗੁੜ ਵੀ ਖਾਣ ਲਈ ਉਹ ਲੈ ਕੇ ਆਈ ਸੀ। ਦੇਖੋ ਸੌਂਫ ਵਾਲਾ ਗੁੜ ਹੈਗਾ ਇਹ, ਸੌਂਫ ਤੇ ਉੱਪਰ ਖੋਪਾ ਵਗੈਰਾ ਲੱਗਿਆ ਹੋਇਆ ਇਹਦੇ।
ਅਤੇ ਖਾਣ ਲਈ ਵੀ ਲੈ ਕੇ ਕਲੇਰ ਸਾਹਿਬ ਖਾਂਦੇ ਨੇ ਗੁੜ, ਪਿੰਦਰ ਵੀ ਖਾਂਦਾ ਬਹੁਤ ਜ਼ਿਆਦਾ ਹੈ ਨਾ, ਇਹਨਾਂ ਦੋਨਾਂ ਨੂੰ ਜ਼ਿਆਦਾ ਗਾ ਸਾਡੇ ਘਰ ਦੇ ਵਿੱਚੋਂ। ਮੈਂ ਅਤੇ ਸਣੀ ਤਾਂ ਬਹੁਤ ਘੱਟ ਖਾਂਦੇ ਹੈਗੇ, ਪਰ ਖਾਂਦੇ ਸ਼ੌਕ ਵਜੋਂ ਕਦੇ ਕਦੇ, ਪਰ ਇਹ ਨਹੀਂ ਵੀ ਡੇਲੀ। ਪਰ ਇਹਨਾਂ ਨੂੰ ਤਾਂ ਡੇਲੀ ਦੇ ਦਿਓ, ਇਹ ਤਾਂ ਖਾਂਦੇ ਨੇਗੇ ਰੋਟੀ ਨਾਲ। ਵੈਸੇ ਵਧੀਆ ਵੀ ਹੁੰਦਾ ਰੋਟੀ ਦੇ ਨਾਲ ਗੁੜ ਜਾਂ ਸ਼ੱਕਰ ਨੂੰ ਖਾਣਾ ਹੈ ਨਾ, ਤਾਂ ਵਧੀਆ ਹੁੰਦਾ। ਲਓ ਜੀ, ਲਾਸਟ ਸੀਗਾ ਇਹ, ਬਾਕੀ ਜਿਹੜਾ ਰਹਿ ਜੂਗਾ ਉਹ ਫੇਰ ਦੇਖਾਂਗੇ, ਕਿਉਂਕਿ ਫਿਰ ਮੈਂ ਇੱਥੇ ਸਬਜ਼ੀ ਵੀ ਬਣਾਉਣੀ ਸੀਗੀ, ਖਾਣੇ ਦਾ ਵੀ ਟਾਈਮ ਹੋਇਆ ਜਾਂਦਾ ਸੀ। ਲਓ ਜੀ, ਜਿੰਨਾ ਕੁ ਹੋਇਆ ਉਹਨਾਂ ਆਪਾਂ ਰਾਸ਼ਨ ਸੀਗਾ ਜਿਹੜਾ ਇਹਨਾਂ ਦੇ ਵਿੱਚ ਡੱਬਿਆਂ ਦੇ ਵਿੱਚ ਪਾ ਦਿੱਤਾ, ਦੇਖੋ ਇਸ ਤਰ੍ਹਾਂ। ਉਸ ਤੋਂ ਬਾਅਦ 'ਚ ਇਹਨਾਂ ਦੇ ਕਰਦੇ ਹੁਣ ਢੱਕਣ ਬੰਦ ਅਤੇ ਨਾਲ ਨਾਲ ਆਪਣਾ ਸਬਜ਼ੀ ਨੂੰ ਵੀ ਤੜਕਾ ਲਗਾਉਣਾ। ਅਤੇ ਇੱਥੇ ਸਣੀ ਸ਼ਰਬਤ ਵੀ ਮੰਗ ਰਿਹਾ ਸੀ, ਕਹਿੰਦਾ ਮੈਨੂੰ ਸ਼ਰਬਤ ਬਣਾ ਕੇ ਦੇ ਦੇ ਮੰਮੀ। ਮੈਂ ਕਿਹਾ ਚੱਲ ਦੇ ਦਿੰਦੀ ਹਾਂ ਬਣਾ ਕੇ ਸ਼ਰਬਤ, ਹੈ ਨਾ। ਅਤੇ ਇੱਥੇ ਦਹੀਂ ਦਾ ਕੰਮ ਵੀ ਸ਼ਾਇਦ ਮੈਂ ਬਸ ਖਤਮ ਕਰਨ, ਪਤਾ ਨਹੀਂ ਲਾ ਤਾ ਸੀ, ਪਤਾ ਨਹੀਂ ਲਾਉਣਾ ਹੈ। ਅਤੇ ਆਹ ਨੀਚੇ ਵੀ ਪੂਰਾ ਹਜੇ ਗਾਹ ਪਿਆ ਪਿਆ, ਅਤੇ ਇਹ ਵੀ ਦੇਖਦੇ ਹਾਂ। ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਤੜਕਾ ਲਾਉਣ। ਤੇਲ ਗਰਮ ਤੋਂ ਹੋਣ ਤੋਂ ਬਾਅਦ ਪਾਇਆ ਇਹਦੇ ਵਿੱਚ ਜੀਰਾ। ਜੀਰਾ ਚਟਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਲਸਣ, ਪਿਆਜ਼, ਹਰੀ ਮਿਰਚ, ਟਮਾਟਰ, ਜੋ ਵੀ ਨਮਕ, ਮਿਰਚ, ਹਲਦੀ ਜਿਹੜੇ ਹੁੰਦੇ ਨੇ ਮਸਾਲੇ ਇਕੱਠੇ ਕਰਕੇ ਪੀਸ ਲੈਣੇ ਮੈਂ ਚੋਪਰ ਦੇ ਵਿੱਚ, ਉਹ ਪਾ ਦੇਵਾਂਗੇ ਜੀਰਾ ਚਟਕਣ ਤੋਂ ਬਾਅਦ ਦੇਖੋ। ਅਤੇ ਇਸ ਤਰ੍ਹਾਂ ਬਸ ਮੈਂ ਤੁਹਾਨੂੰ ਪਤਾ ਹੀ ਮਸਾਲਾ ਸਿੰਪਲ ਹੀ ਹੁੰਦਾ ਅਤੇ ਸਬਜ਼ੀ ਫਿਰ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ। ਤੁਸੀਂ ਬਣਾ ਕੇ ਦੇਖੋ ਇਸ ਤਰ੍ਹਾਂ ਸਬਜ਼ੀ। ਆਪਾਂ ਚੋਪਰ ਆ ਚਾਹੇ ਤੁਹਾਡਾ ਮਿਕਸੀ ਆ, ਇਕੱਠੇ ਮਸਾਲੇ ਨੂੰ ਇਸ ਤਰ੍ਹਾਂ ਪਾ ਦਿਓ, ਜਿੱਦਾਂ ਆਪਾਂ ਕੁੰਡੇ ਸੁੱਟ ਦੇ ਵਿੱਚ ਨਹੀਂ ਇਕੱਠੇ ਮਸਾਲਾ ਪਾ ਦਿੰਦੇ, ਨਮਕ, ਮਿਰਚ, ਹਲਦੀ, ਇੱਦਾਂ ਹੀ ਬਣਾਉਣੀ ਹੁੰਦੀ ਆ। ਉਸ ਤੋਂ ਬਾਅਦ ਮਸਾਲਾ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜੇ ਗਵਾਰੇ ਦੀਆਂ ਫਲੀਆਂ ਸੀ, ਦੋ ਕੁ ਛੋਟੇ ਛੋਟੇ ਆਲੂ ਕੱਟ ਲਏ ਸੀਗੇ ਅਤੇ ਪਿਆਜ਼ ਕਾਫੀ ਕੱਟ ਲਏ ਸੀ, ਤਿੰਨ ਚਾਰ ਪਿਆਜ਼ ਕੱਟ ਲਏ ਸੀਗੇ, ਕਿਉਂਕਿ ਜ਼ਿਆਦਾਤਰ ਤਾਂ ਦੇਖੋ ਇਹਨਾਂ ਵਿੱਚ ਪਿਆਜ਼ ਹੀ ਪੈਂਦੇ ਨੇ, ਪਿਆਜ਼ ਨਾਲ ਵਧੀਆ ਬਣਦੀਆਂ ਜਿਹੜੀਆਂ ਗਵਾਰੇ ਦੀਆਂ ਫਲੀਆਂ ਨੇ। ਪਰ ਮੈਂ ਇੱਕ ਦੋ ਆਲੂ ਪਾ ਲਏ ਸੀਗੇ, ਇੱਕ ਦੋ ਪਏ ਸੀ, ਮੈਂ ਕਿਹਾ ਚੱਲ ਪਾ ਲੈਂਦੇ ਹਾਂ ਵੀ ਕਰਾਰੀਆਂ ਜਿਹੀਆਂ ਹੋ ਜਾਣਗੀਆਂ ਨਾਲ, ਹੈ ਨਾ। ਪਰ ਸਬਜ਼ੀ ਬਹੁਤ ਟੇਸਟੀ ਬਣੀ ਸੀ। ਤਿੰਨ ਕੌਲੀਆਂ ਪਿੰਦਰ ਅਤੇ ਕਲੇਰ ਸਾਹਿਬ ਦੋਨੋਂ ਹੀ ਖਾ ਗਏ, ਕਿਉਂਕਿ ਇਕੱਠੇ ਆ ਇਹ ਖਾਣਾ ਖਾਂਦੇ ਨੇ ਜ਼ਿਆਦਾਤਰ, ਇਕੱਠੇ ਦੋਨੋਂ ਬੈਠ ਕੇ ਖਾ ਲੈਂਦੇ ਨੇ, ਅਤੇ ਤਾਂ ਕਰਕੇ ਫਿਰ ਬਹੁਤ ਟੇਸਟੀ ਸਬਜ਼ੀ ਲੱਗੀ ਉਹਨਾਂ ਨੂੰ। ਕਹਿੰਦੇ ਸਬਜ਼ੀ ਬਹੁਤ ਟੇਸਟੀ ਹੈਗੀ। ਮੈਂ ਕਿਹਾ ਖਾ ਲਓ, ਕੋਈ ਗੱਲ ਨਹੀਂ, ਸਵੇਰ ਟਾਈਮ ਦੇਖੀ ਜਾਊਗੀ ਵੀ ਹੋਰ ਬਣਾ ਲੂੰਗੀ ਕੋਈ ਮੈਂ, ਹੈ ਨਾ। ਫਿਰ ਉਸ ਤੋਂ ਬਾਅਦ ਲੱਗ ਗਈ ਸੀ ਇੱਥੇ ਦੇਖੋ ਸਬਜ਼ੀ ਨੂੰ ਮਿਕਸ ਕਰਨ ਤੋਂ ਬਾਅਦ ਇੱਥੇ ਮੈਂ ਸਰਬਤ, ਚੀਨੀ ਮੈਂ ਘੋਲੀ ਹੋਈ ਸੀ, ਚੀਨੀ ਦੇਖਦੀ ਇੱਕ ਦਿਨ ਪੀਸ ਕੇ ਰੱਖਦੀ ਹੈਗੀ, ਫਿਰ ਪੀਸੀ ਹੋਈ ਦਾ ਆਸਾਨ ਹੋ ਜਾਂਦਾ ਸਰਬਤ ਜਾਂ ਨਿੰਬੂ ਪਾਣੀ ਬਣਾਉਣਾ, ਹੈ ਨਾ, ਮਤਲਬ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਦੇਖੋ ਇੱਥੇ ਦਹੀਂ ਵੀ ਲਗਾਤੀ ਸੀ ਮੈਂ, ਦਹੀਂ ਵੀ ਤੁਹਾਨੂੰ ਦਿਖਾ ਰਹੀ ਸੀਗੀ। ਇੱਥੇ ਲੱਗ ਗਈ ਸੀ ਮੈਂ ਸਰਬਤ, ਪਹਿਲਾਂ ਸਨੀ ਨੂੰ ਫੜਾਏ ਹੋਈ, ਉਸ ਤੋਂ ਬਾਅਦ ਮੈਂ ਵੀ ਪੀਊਂ। ਇੱਥੇ ਕਲੇਰ ਸਾਹਿਬ ਵੀ ਆ ਗਏ ਸੀ ਸਰਬਤ ਬਣੇ ਤੋਂ, ਮੈਂ ਕਿਹਾ ਉਹਨਾਂ ਨੂੰ ਵੀ ਤੁਸੀਂ ਵੀ ਪੀ ਲਓ, ਹੈ ਨਾ। ਗਰਮੀ ਜ਼ਿਆਦਾ ਹੋਈ ਪਈ ਆ ਬਹੁਤ, ਇਸ ਤਰ੍ਹਾਂ ਦੀਆਂ ਹੁਣ ਠੰਡੇ ਠੰਡੇ ਚੀਜ਼ਾਂ ਹੀ ਵਧੀਆ ਲੱਗਦੀਆਂ ਨੇ, ਹੈ ਨਾ, ਜਾਂ ਨਿੰਬੂ ਪਾਣੀ, ਸ਼ਰਬਤ ਹੋ ਗਿਆ ਜਾਂ ਕੋਈ ਹੋਰ ਕਾਫੀ ਆਉਂਦੇ ਆ ਸ਼ਰਬਤ ਵੀ, ਹੈ ਨਾ, ਕਈ ਤਰ੍ਹਾਂ ਦੇ। ਅਤੇ ਜਾਂ ਫਿਰ ਆਪਾਂ ਕਿਸੇ ਉਸ ਦਾ ਹੀ ਕੱਢ ਲਵੋ, ਹੈ ਨਾ, ਜਿਵੇਂ ਤਰਬੂਜ ਵਗੈਰਾ ਹੋ ਗਿਆ, ਹੈ ਨਾ, ਇੱਦਾਂ ਦੇ ਜੂਸ ਵੀ ਵਧੀਆ ਲੱਗਦੇ ਨੇ ਠੰਡੇ ਗਰਮੀ ਦੇ ਵਿੱਚ। ਜਾਂ ਫਿਰ ਅੰਬ ਮਤਲਬ ਕਿ ਅੰਬਾਂ ਦਾ ਹੀ ਆਪਾਂ ਹੈ ਨਾ ਸ਼ੇਕ ਬਣਾ ਲਓ, ਜਾਂ ਫਿਰ ਬਨਾਨਾ ਸ਼ੇਕ, ਇਸ ਤਰ੍ਹਾਂ ਜ਼ਿਆਦਾਤਰ ਮੈਂਗੋ ਸ਼ੇਕ ਆ ਜਿਹੜਾ ਉਹੀ ਵਧੀਆ ਲੱਗਦਾ ਗਰਮੀ ਦੇ ਵਿੱਚ, ਹੈ ਨਾ। ਅਤੇ ਲਓ ਜੀ, ਉੱਥੋਂ ਆ ਉਦੋਂ ਬਾਅਦ 'ਚ ਆ ਨੈਕਸਟ ਡੇ ਹੋ ਗਿਆ। ਇੱਥੇ ਨੈਕਸਟ ਡੇ ਦੇ ਬਾਕੀ ਸਾਰੇ ਕੰਮ ਤਾਂ ਮੇਰੇ ਹੋ ਗਏ ਸੀਗੇ ਖਤਮ। ਬਸ ਇੱਥੇ ਮੇਰੇ ਇਹ ਪਲਾਂਟ ਸੀਗੇ ਜਿਹੜੇ ਰਾਤ ਮੈਂ ਨਾ ਬਾਹਰ ਕੱਢਤੇ ਸੀਗੇ, ਕਿਉਂਕਿ ਇਹਨਾਂ ਨੂੰ ਵੀ ਫਿਰ ਥੋੜ੍ਹਾ ਐਂ ਹੁੰਦਾ ਵੀ ਮੈਨੂੰ ਬਾਹਰਲੀ ਹਵਾ ਲੱਗ ਜੂਗੀ। ਸਵੇਰੇ ਇੱਕ ਘੰਟਾ ਕੁ ਇਹਨਾਂ ਨੂੰ ਆਪਾਂ ਧੁੱਪ ਵੀ ਲਵਾਤੀ ਸੀਗੀ।
ਪਰ ਇੰਨੀ ਧੁੱਪ ਦੀ ਹਜੇ ਜ਼ਰੂਰਤ ਤਾਂ ਹੈ ਨਹੀਂ, ਕਿਉਂਕਿ ਆਲਰੇਡੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਪਰ ਥੋੜ੍ਹਾ ਜਿਹਾ ਫਿਰ ਵੀ ਜਿਹੜੀ ਸਵੇਰ ਦੀ ਮੱਧਮ ਜਿਹੀ ਧੁੱਪ ਹੁੰਦੀ ਨਾ, ਉਹ ਲੱਗ ਗਈ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਡਰਾਈ ਪੱਤੇ ਸੀ, ਬਸ ਉਹੀ ਕੱਟਣ ਲੱਗੀ ਸੀ। ਉਹ ਕੱਟ ਕੇ ਮੈਂ ਕਿਹਾ ਫਿਰ ਇਹਨਾਂ ਨੂੰ ਅੰਦਰ ਸੈੱਟ ਕਰਕੇ ਲਾ ਦੂੰਗੀ ਅਤੇ ਇਹ ਕੰਮ ਵੀ ਖਤਮ ਹੋ ਜੂ। ਲਾਸਟ 'ਚ ਹੀ ਸੀਗਾ ਫਿਰ ਇੱਥੇ। ਮੈਂ ਕਿਹਾ ਬਾਅਦ ਦੇ ਵਿੱਚ ਚਲੋ ਝਾੜੂ ਜਿਹੜਾ ਲੱਗ ਜੂਗਾ। ਵੀ ਇੱਕ ਵਾਰ ਇਹਨਾਂ ਇਹਨਾਂ ਦੀ ਦੇਖੋ ਕੇਅਰ ਕਰਨੀ ਉਨੀ ਜ਼ਰੂਰੀ ਹੁੰਦੀ ਹੈ, ਬੇਸ਼ੱਕ ਗਰਮੀ ਹੈਗੀ, ਪਰ ਇਹ ਵੀ ਇੱਕ ਕੰਮ ਆ। ਚਲੋ ਜੀ, ਅੱਜ ਦਾ ਬਲੌਗ ਇੱਥੇ ਐਂਡ ਕਰਦੇ, ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। Bye bye.